ਜਦੋਂ ਆਪਾਂ ਨੂੰ ਦਿਖ ਰਿਹਾ ਕਿ ਸਾਹਮਣੇ ਵਾਲੀ ਟੀਮ ਆਪਾਂ ਨੂੰ ਲਗਾਤਾਰ ਇਸ IPL 'ਚ ਹਰਾ ਰਹੀ ਆ, ਦਿਖ ਰਿਹਾ ਸਾਨੂੰ ਕਮੀ ਕਿੱਥੇ ਆ ਰਹੀ ਆ। ਸਾਨੂੰ ਇਹ ਵੀ ਪਤਾ ਕਿ ਸਾਡੀ ਬੋਲਿੰਗ ਤੇ ਜ਼ਿਆਦਾ ਕਮੀ ਆ ਰਹੀ ਆ, ਬੈਟਿੰਗ 'ਚ ਇੰਨੀ ਕਮੀ ਨਹੀਂ ਹੈ, ਬੈਟਿੰਗ ਵਧੀਆ ਚੱਲੀ, ਬੋਲਿੰਗ 'ਚ ਕਮੀ ਆ ਰਹੀ ਆ। ਅਸੀਂ ਸਾਹਮਣੇ ਵਾਲੀ ਟੀਮ ਨੂੰ ਯਾਰ ਪਰੇਸ਼ਾਨ ਹੀ ਨਹੀਂ ਕਰ ਪਾ ਰਹੇ। ਉਹਨਾਂ ਦਾ ਕਰੁਣਾਲ ਪਾਂਡਿਆ ਨੇ ਮਾਰੇ ਆ ਨਾ, ਕਿੰਨੇ ਕੁ ਸਕੋਰ ਦਿੱਤੇ ਆ, ਵਿਕਟਾਂ ਵੀ ਲੈ ਗਿਆ ਉਹ। ਸਾਡੇ ਬੰਦੇ ਦੇਖੋ 190 ਸਕੋਰ ਉਹ ਬਣਾ ਲੈਂਦੇ ਆ, ਕਿਉਂ ਬਣਾ ਲੈਂਦੇ ਆ? ਅਸੀਂ ਇੰਨੀਆਂ ਵਿਕਟਾਂ ਵੀ ਲਈਆਂ, ਵਿਕਟਾਂ ਦਾ ਫਾਇਦਾ ਹੀ ਨਹੀਂ ਕੋਈ। ਜਦੋਂ ਤੁਸੀਂ ਉਹਨਾਂ ਦੀ ਰਨ ਰੇਟ ਤੇ ਕਾਬੂ ਨਹੀਂ ਪਾ ਰਹੇ, ਉਹਨਾਂ ਨੂੰ ਰੋਕ ਨਹੀਂ ਸਕ ਰਹੇ, ਤੇ ਫਾਇਦਾ ਹੀ ਨਹੀਂ ਕੋਈ ਉਸ ਚੀਜ਼ ਦਾ ਕਿ ਅਸੀਂ ਕਿਸ ਲੈਵਲ ਤੇ ਖੇਡ ਰਹੇ ਹਾਂ, ਕਿੰਨੀਆਂ ਵਿਕਟਾਂ ਲੈ ਰਹੇ ਹਾਂ। ਸਾਹਮਣੇ ਵਾਲੀ ਟੀਮ ਨੇ ਸਾਡੀਆਂ ਵਿਕਟਾਂ ਵੀ ਲਈਆਂ, ਉਹਨਾਂ ਦੀ ਬੋਲਿੰਗ ਨੇ, ਤੇ ਸਾਡੇ ਸਕੋਰ ਵੀ ਰੋਕੇ, ਰਨ ਵੀ ਰੋਕੇ, ਤਾਂ ਨਹੀਂ ਅਸੀਂ ਜਿੱਤ ਸਕੇ। ਇਸ ਚੀਜ਼ ਤੇ ਜਿੰਨੀ ਛੇਤੀ ਹੋ ਸਕਦਾ ਚਿੰਤਨ ਕਰ ਲਓ, ਕਿਉਂਕਿ ਅਸੀਂ ਵੀ ਇੱਥੇ ਪਿੰਡਾਂ 'ਚ ਖੇਡਦੇ ਹਾਂ, ਇਹੋ ਜਿਹੀ ਗੱਲ ਨਹੀਂ ਆ। ਸਾਨੂੰ ਵੀ ਉਸ ਲੈਵਲ ਤੇ ਪਤਾ ਵੀ ਕੀ ਕੁਛ ਕਰ ਸਕਦੇ ਹਾਂ ਤੇ ਕੀ ਕੁਛ ਹੋ ਸਕਦਾ। ਉਹ ਵੱਡੇ ਲੈਵਲ ਤੇ ਖੇਡ ਰਹੇ ਆ, ਕਰੋੜਾਂ ਰੁਪਈਆ ਵੀ ਲੈ ਰਹੇ ਆ, ਤੇ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਇਸ ਚੀਜ਼ ਦਾ।